ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਹੁੰਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਕੱਲ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੇ ਕਿਸਾਨ ਅਤੇ ਕਿਸਾਨ ਆਗੂਆਂ ਵੱਲੋਂ ਟਰੈਕਟਰਾਂ ਦੇ ਨਾਲ ਰੋਡ ਸ਼ੋਅ, ਰੋਡ ਮਾਰਚ ਕੱਢਿਆ ਗਿਆ। ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਐਮਪੀ ਨੇ, ਚਾਹੇ ਉਹ ਸਾਬਕਾ ਵਿਧਾਇਕ ਨੇ, ਚਾਹੇ ਸਾਬਕਾ ਮੰਤਰੀ ਨੇ, ਉਹਨਾਂ ਦੇ ਘਰ ਦੇ ਆਲੇ ਦੁਆਲੇ ਪੰਜਾਬ ਦੇ ਸਾਰੇ ਹੀ ਕਿਸਾਨਾਂ ਨੇ ਰੋਸ ਪ੍ਰਦਰਸ਼ਨ ਕੀਤਾ। ਜੇ ਗੱਲ ਕਰੀਏ ਪੰਜਾਬ ਦੇ ਸਾਬਕਾ ਮੁੱਖ ਮੰਤਰੀ Captan Amrinder Singh ਦੀ, Captan Amrinder Singh ਦਾ ਵੀ ਵਿਰੋਧ ਕੀਤਾ ਗਿਆ। ਕਿਸਾਨ ਆਗੂਆਂ ਨੇ ਸਾਬਕਾ ਮੁੱਖ ਮੰਤਰੀ Captan Amrinder Singh ਦੇ ਘਰ ਨੂੰ ਘੇਰਾ, ਕੋਠੀ ਨੂੰ ਘੇਰਾ ਪਾਇਆ, ਜਿਸ ਨੂੰ ਮਹਿਲ ਕਿਹਾ ਜਾਂਦਾ ਹੈ। ਮਹਿਲ ਦੇ ਆਲੇ ਦੁਆਲੇ ਕੱਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਦੇਖੇ ਗਏ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ Captan Amrinder Singh ਨੂੰ ਲੈ ਕੇ। Captan Amrinder Singh ਨੇ ਕਾਫੀ ਲੰਮੇ ਸਮੇਂ ਬਾਅਦ ਆਪਣੀ ਚੁੱਪੀ ਤੋੜੀ ਹੈ। ਜੇ ਗੱਲ ਕਰੀਏ Captan Amrinder Singh ਦੀ, Captan Amrinder Singh ਹੁਣ ਮਹਾਪੰਚਾਇਤ ਦੇ ਪ੍ਰਧਾਨ ਵੀ ਨੇ। ਮਹਾਪੰਚਾਇਤ ਪੂਰੇ ਭਾਰਤ ਵਿੱਚ ਉਹਨਾਂ ਵੱਲੋਂ ਚਲਾਈ ਜਾ ਰਹੀ ਹੈ। ਭਾਵੇਂ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਹੈ ਹੂੰ ਹਾਂ ਦਾ ਹੰਗਾਰਾ ਨਹੀਂ ਭਰਿਆ ਜਾਂਦਾ Captan Amrinder Singh ਨੂੰ ਲੈ ਕੇ, ਕਿਉਂਕਿ Captan Amrinder Singh ਦੀ ਛਵੀ ਖਰਾਬ ਹੋਈ ਹੈ ਜਦੋਂ ਉਹ ਐਜ਼ ਏ ਮੁੱਖ ਮੰਤਰੀ ਸੀ। ਸੂਤਰ ਦੱਸਦੇ ਨੇ ਕਿ Captan Amrinder Singh ਨੇ ਹੁਣ ਹਾਂ ਦਾ ਹੁੰਗਾਰਾ ਭਰਿਆ ਹੈ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਮਿਲਣੀ ਚਾਹੀਦੀ ਹੈ। ਲੇਕਿਨ ਉਧਰ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਅੱਜ ਪੂਰੇ 64 ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ, ਕਿਉਂਕਿ ਕਿਸਾਨ ਆਗੂ ਜਗਜੀਤ ਸਿੰਘ Dallewal ਦੀ ਹਾਲਤ ਬੜੀ ਖਰਾਬ ਹੈ, ਕਿਉਂਕਿ ਡਾਕਟਰਾਂ ਨੇ ਕਿਹਾ ਸੀ ਭਾਵੇਂ ਹੁਣ ਉਹ ਐਡਮਿਟ ਹੋ ਵੀ ਜਾਣ ਹਸਪੀਟਲ ਦੇ ਵਿੱਚ, ਲੇਕਿਨ ਉਹਨਾਂ ਦੇ ਸਰੀਰ ਦੀ ਰਿਕਵਰੀ ਨਹੀਂ ਹੋ ਪਾਵੇਗੀ। ਕਿਉਂ ਨਹੀਂ ਰਿਕਵਰੀ ਹੋ ਪਾਵੇਗੀ? ਕਿਉਂਕਿ ਉਹ ਕੈਂਸਰ ਦੇ ਪੇਸ਼ੈਂਟ ਸੀ। ਦੂਸਰੀ ਗੱਲ ਇਹ ਹੈ ਕਿ ਉਹ 56 ਦਿਨ ਲਗਾਤਾਰ ਮਰਨ ਵਰਤ ਉੱਤੇ ਬੈਠੇ ਰਹੇ ਬਿਨਾਂ ਖਾਧੇ ਪੀਤੇ, ਯਾਨੀ ਕਿ ਪਾਣੀ ਹੀ ਉਹਨਾਂ ਨੂੰ ਦਿੱਤਾ ਗਿਆ, ਡਾਕਟਰੀ ਇਲਾਜ ਨਹੀਂ ਲਿਆ ਉਹਨਾਂ ਨੇ 56 ਦਿਨ ਪੂਰੇ। ਭਾਵੇਂ ਹੁਣ ਡਾਕਟਰੀ ਇਲਾਜ ਲੈ ਰਹੇ ਨੇ, ਇਸ ਦੇ ਬਾਵਜੂਦ ਵੀ ਜਿਹੜਾ ਹੈ ਉਹਨਾਂ ਦੀ ਜਿਹੜੀ ਸਥਿਤੀ ਹੈ ਉਹ ਡਾਵਾਂਡੋਲ ਬਣੀ ਹੋਈ ਹੈ। ਇੱਧਰ Captan Amrinder Singh ਵੱਲੋਂ ਕਿਸਾਨਾਂ ਦਾ ਸਾਥ ਦਿੱਤਾ ਜਾਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਹੱਕ ਵਿੱਚ ਬੈਠਣਗੇ। ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦਿਆਂ ਨੂੰ ਵੀ ਮਿਲਿਆ ਜਾਵੇਗਾ Captan Amrinder Singh ਵੱਲੋਂ।
ਅਤੇ ਗੱਲ ਕੀਤੀ ਜਾਵੇਗੀ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ, ਖਾਸ ਕਰਕੇ ਉਹਨਾਂ ਦੇ ਮਰਨ ਵਰਤ ਅਤੇ ਉਹਨਾਂ ਵੱਲੋਂ ਸਭ ਤੋਂ ਵੱਡੀ ਮੰਗ ਜਿਹੜੀ ਮੰਗੀ ਜਾ ਰਹੀ ਹੈ ਐਮਐਸਪੀ ਨੂੰ ਲੈ ਕੇ, ਕਿ ਭਾਰਤ ਦੇ ਕਿਸਾਨਾਂ ਨੂੰ ਪੂਰੇ 23 ਫਸਲਾਂ ਉੱਤੇ ਐਮਐਸਪੀ ਦਿੱਤੀ ਜਾਵੇ। ਇਧਰ Captan Amrinder Singh ਨੇ ਟਰੈਕਟਰ ਜਦੋਂ ਘੇਰਾ ਪਾਇਆ ਗਿਆ ਉਹਨਾਂ ਦੇ ਮਹਿਲ ਨੂੰ, ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ ਗਈ Captan Amrinder Singh ਵੱਲੋਂ। Captan Amrinder Singh ਨੇ ਕਿਹਾ ਕਿ ਮੈਂ ਤੁਹਾਡੇ ਹੱਕ ਵਿੱਚ ਖੜਾਂਗਾ, ਮੈਂ ਤੁਹਾਡੀ ਜਿਹੜੀ ਹੈ ਸਪੋਰਟ ਕਰਾਂਗਾ, ਜਿਹੜਾ ਤੁਹਾਡਾ ਹੱਕ ਬਣਦਾ ਹੈ ਉਹ ਦਵਾਇਆ ਜਾਵੇਗਾ। ਮੈਂ ਆਪ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੇ ਨਾਲ ਗੱਲਬਾਤ ਕਰਾਂਗਾ। ਉਹਨਾਂ ਕਿਹਾ ਕਿਉਂਕਿ ਮੈਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦਾ ਮੈਂ ਵੀ ਹਿੱਸਾ ਹਾਂ। ਯਾਨੀ ਕਿ Captan Amrinder Singh ਨੇ ਕਿਹਾ ਜੇਕਰ ਮੈਨੂੰ ਵਿਰੋਧ ਵੀ ਕਰਨਾ ਪਿਆ ਭਾਰਤੀ ਜਨਤਾ ਪਾਰਟੀ ਦਾ ਤੇ ਮੈਂ ਵਿਰੋਧ ਵੀ ਕਰਾਂਗਾ। ਭਰੋਸਾ ਦਵਾਇਆ ਗਿਆ Captan Amrinder Singh ਦੁਆਰਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਨਾਲ ਮਿਲ ਕੇ ਗੱਲਬਾਤ ਕੀਤੀ ਜਾਵੇਗੀ ਅਤੇ ਜਿਹੜੀ ਮੰਗ ਮੰਗੀ ਜਾ ਰਹੀ ਹੈ ਐਮਐਸਪੀ ਦੀ, ਉਹ ਪਹਿਲ ਦੇ ਆਧਾਰ ਤੇ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ Captan Amrinder Singh ਵੱਲੋਂ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਹੱਕ ਵਿੱਚ ਰੱਖੀ ਜਾਵੇਗੀ। ਧੰਨਵਾਦ।